ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਆਪਾਂ ਅਜਾਬੇ ਦੇ ਜਿਹੜੇ ਏਰੀਆ ਸਤਲੁਜ ਦੀ ਮਾਰ ਹੇਠ ਆਉਂਦਾ ਹੈ, ਉੱਥੋਂ ਫਿਰ ਅੱਜ ਆਪਾਂ ਲਾਈਵ ਹੋਏ ਹਾਂ, ਵੀਡੀਓ ਬਣਾ ਰਹੇ ਹਾਂ। ਇਹ ਜਿਹੜਾ ਇਹ ਸਾਈਡ ਪਾਕਿਸਤਾਨ ਵੱਲੋਂ ਆ ਰਹੀ ਹੈ ਔਰ ਇਹ ਸਾਈਡ ਜਿਹੜੀ ਹੈ ਪਿੰਡ ਦੁੱਲੇ ਕੇ ਨੱਥੋਵਾਲੇ ਨੂੰ ਜਾ ਰਿਹਾ ਹੈ। ਇਹ ਇਸ ਦਰਿਆ ਦੇ ਵਿੱਚ ਫਾਟ ਦੇ ਵਿੱਚ ਜਿਹੜਾ ਪਾਣੀ ਪੁੱਠਾ ਵਗਿਆ ਸੀਗਾ ਤੇ ਵਹਾਅ ਪਹਿਲਾਂ ਤਾਂ ਬਹੁਤ ਜ਼ਿਆਦਾ ਤੇਜ਼ ਸੀਗਾ, ਹੁਣ ਵਹਾਅ ਸਲੋ ਹੈ, ਅੱਗੇ ਨਾਲੋਂ ਪਾਣੀ ਥੋੜ੍ਹਾ ਜਿਹਾ ਉਤਰਿਆ ਹੈ, ਚਾਰ ਕੁ ਉਂਗਲਾਂ ਥੱਲੇ ਨੀਵਾਂ ਵੀ ਗਿਆ ਪਾਣੀ। ਔਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਪਿੱਛੋਂ ਪਾਣੀ ਜਿਹੜਾ ਆ ਰਿਹਾ ਉਹ ਅੱਜ ਦੇ ਟਾਈਮ ਵਿੱਚ ਭਾਖੜਾ ਤੋਂ ਜਿਹੜਾ ਆ ਰਿਹਾ 22.864 ਕਿਊਸਿਕ ਪਾਣੀ ਜਿਹੜਾ ਛੱਡਿਆ ਗਿਆ ਹੈ। ਔਰ ਉਹਦੇ ਵਿੱਚ ਜਿਹੜਾ ਪਾਣੀ ਪੈ ਰਿਹਾ ਭਾਖੜਾ ਦੇ ਵਿੱਚ, ਉਹ ਪੈ ਰਿਹਾ 89,361 ਕਿਊਸਿਕ। ਔਰ ਉਸ ਦਾ ਆਪਣਾ ਲੈਵਲ ਹੈ ਜਿਹੜਾ ਉਹ 1685 ਫੁੱਟ ਲੈਵਲ ਹੈ ਤੇ ਜਿਹਦੇ ਵਿੱਚ ਲੈਵਲ ਚੱਲ ਰਿਹਾ ਉਹਦਾ 1658.59 ਲੈਵਲ ਜਿਹੜਾ ਚੱਲ ਰਿਹਾ। ਔਰ ਜਿਹੜਾ ਛੱਡਿਆ ਗਿਆ ਪਾਣੀ ਹੈ ਉਹ 22,864 ਕਿਊਸਿਕ ਹੈ। ਤੇ ਉਸੇ ਭਾਖੜਾ ਦਾ ਜਿਹੜਾ ਪਾਣੀ ਹੈ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਪੈਂਦਾ ਹੋਇਆ ਜਿਹੜਾ ਸਾਡਾ ਏਰੀਆ ਇਸ ਪਾਣੀ ਦੀ ਮਾਰ ਹੇਠ ਆਉਂਦਾ ਹੈ, ਉਹ ਤੁਹਾਡੇ ਸਾਹਮਣੇ ਹੀ ਹੈ। ਪਿੱਛੋਂ ਦੇਖ ਲਓ ਕਿੰਨੇ ਖਲਾਰ 'ਚ ਪਾਣੀ ਹੈ ਤੇ ਬੇੜੀਆਂ ਦੋ ਇੱਥੇ ਮੁਹੱਈਆ ਕਰਵਾਈਆਂ ਗਈਆਂ ਆਉਣ ਜਾਣ ਲਈ। ਇਹਦਾ ਸੰਪਰਕ ਪਿੰਡ ਦਾ ਟੁੱਟ ਗਿਆ ਸੀ ਔਰ ਹੁਣ ਬੇੜੀ 'ਤੇ ਹੀ ਜੋ ਵੀ ਹੈ ਆਉਣ ਜਾਣ ਬੇੜੀ 'ਤੇ ਹੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਸਾਡੇ ਇਸ ਸਥਾਨ 'ਤੇ ਸਰਕਾਰਾਂ ਦੇ ਕੋਈ ਕੰਨ 'ਤੇ ਜੂੰ ਸਰਕੇ ਤੇ ਸਾਨੂੰ ਇਸ ਸਥਾਨ 'ਤੇ ਇੱਕ ਪੁਲ ਦੀ ਜਿਹੜੀ ਮੰਗ ਹੈ ਉਹ ਪੂਰੀ ਹੋ ਸਕੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤੁਹਾਡੀ ਇੱਕ ਸ਼ੇਅਰ ਨਾਲ ਜੇ ਸਾਡੇ ਇਸ ਪੰਜ ਸੱਤ ਪਿੰਡਾਂ ਦਾ ਕੋਈ ਭਲਾ ਹੋ ਸਕਦਾ ਹੈ, ਜੇ ਤੁਹਾਡੇ ਇੱਕ ਸ਼ੇਅਰ ਕਰਨ ਨਾਲ, ਤਾਂ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ। ਇਹ ਪਾਣੀ ਚੱਲਣ ਨਾਲ ਘੱਟੋ ਘੱਟ ਵੀ ਪੰਜ ਤੋਂ ਸੱਤ ਪਿੰਡਾਂ ਦਾ ਜਿਹੜਾ ਸੰਪਰਕ ਟੁੱਟ ਜਾਂਦਾ ਹੈ। ਤੇ ਜੇ ਇਸੇ ਤਰ੍ਹਾਂ ਦਰਿਆਵਾਂ ਦਾ ਵਹਿਣ ਚੱਲਦਾ ਹੋਇਆ, ਜੇ ਪੁਲ ਬਣ ਜਾਂਦੀ ਹੈ ਤੇ ਫਿਰ ਉਸ ਦੇ ਹਿਸਾਬ ਨਾਲ ਸਾਨੂੰ ਜਿਹੜਾ ਹੈ ਆਉਣਾ ਜਾਣਾ ਸੌਖਾ ਹੋ ਜਾਏਗਾ। ਨੰਬਰ ਦੂਸਰਾ, ਸਾਡਾ ਸਰਕਾਰਾਂ ਅੱਗੇ ਇਹ ਵੀ ਬੇਨਤੀ ਹੈ ਵੀ ਇਸ ਥਾਂ ਦੇ ਵਿੱਚ ਤੁਸੀਂ 2 ਕਿੱਲੇ ਮੱਥਾ ਜਾਂ ਕਿੱਲਾ ਮੱਥਾ ਲੈ ਕੇ ਇਹਦੀ ਕਟਾਈ ਕਰਾ ਕੇ ਜਿਹੜੀ ਬੰਦੇ ਦੀ ਇੱਥੇ ਮਾਲਕੀ ਜ਼ਮੀਨ ਹੈ ਉਹਨੂੰ ਉਸ ਦਾ ਬਣਦਾ ਹੱਕ, ਬਣਦਾ ਰੇਟ ਦਿੱਤਾ ਜਾਵੇ। ਤੇ ਔਰ ਇਸ ਨੂੰ ਰੈਗੂਲਰ ਚਲਾਉਣ ਲਈ ਜੇ ਤੁਸੀਂ, ਸਰਕਾਰਾਂ ਅੱਗੇ ਅਰਜ਼ ਹੈ, ਜੇ ਤੁਸੀਂ ਚਲਾਉਣਾ ਚਾਹੁੰਦੇ ਹੋ ਤੇ ਇਹਨੂੰ ਰੈਗੂਲਰ ਚਲਾਓ, ਦੋਨਾਂ ਸਾਈਡਾਂ ਦੇ ਬੰਨ੍ਹ ਤਕੜੇ ਕੀਤੇ ਜਾਣ। ਜੇ ਰੈਗੂਲਰ ਚੱਲਦਾ ਹੈ, ਜਿਹੜਾ ਪਾਣੀ ਦਾ ਆਪਾਂ ਨੂੰ ਫਾਇਦਾ ਵੀ ਹੋ ਸਕਦਾ ਹੈ, ਬਾਅਦ 'ਚ ਉਸ ਚੀਜ਼ ਨੂੰ ਆਪਾਂ ਖੇਤਾਂ ਲਈ ਵੀ ਵਰਤ ਸਕਦੇ ਹਾਂ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਮੈਂਟ ਕਰਕੇ ਦੱਸਣਾ ਕਿੱਥੇ ਕਿੱਥੇ ਇਹ ਸਤਲੁਜ ਦੀ ਮਾਰ ਚੱਲਦੀ ਪਈ ਹੈ, ਸਤਲੁਜ ਕਿੱਥੇ ਕਿੱਥੇ ਕਿਹੜੇ ਕਿਹੜੇ ਏਰੀਏ ਵਿੱਚ ਚੱਲਦਾ ਤਾਂ ਜੀ ਹੈ ਉਹ ਹਰੀਕੇ ਪੱਤਣ ਤੋਂ ਲੈ ਕੇ ਤੇ ਇੱਧਰ ਫਾਜ਼ਿਲਕਾ ਤੋਂ ਅੱਗੇ ਸੁਲੇਮਾਨ ਹੈੱਡ ਤੱਕ ਜਾਂਦਾ ਹੈ। ਇੰਨੇ ਏਰੀਏ ਦੇ ਵਿੱਚ ਜਿਹੜੇ ਜਿਹੜੇ ਪਿੰਡਾਂ ਵਿੱਚ ਸਤਲੁਜ ਨੇ ਮਾਰ ਪਾਈ ਹੈ, ਉਹ ਆਪਣੇ ਆਪਣੇ ਪਿੰਡਾਂ ਦਾ ਨਾਮ ਜ਼ਰੂਰ ਲਿਖ ਕੇ ਪਾਇਓ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਹ ਸਰਕਾਰ ਤੱਕ ਪਹੁੰਚ ਸਕੇ। ਧੰਨਵਾਦ।